ਅਸੀਂ ਇੱਕ ਬਹੁਤ ਹੀ ਜ਼ਰੂਰੀ ਕੰਮ ਭੁੱਲ ਰਹੇ ਹਾਂ। ਜੇਕਰ ਹੁਣ ਆਪਾਂ ਇਹ ਕੰਮ ਨਾ ਕੀਤਾ ਤਾਂ ਸਮਾਂ ਲੰਘ ਜਾਵੇਗਾ, ਤੇ ਜਦੋਂ ਸਮਾਂ ਲੰਘ ਗਿਆ ਫਿਰ ਇਹ ਕੰਮ ਨਹੀਂ ਹੋਵੇਗਾ। ਫਿਰ ਪਛਤਾਵੇ ਤੋਂ ਇਲਾਵਾ ਸਾਡੇ ਪੱਲੇ ਕੁਝ ਵੀ ਨਹੀਂ ਰਹੇਗਾ। ਗੁਰਬਾਣੀ ਗੁਰੂ ਵੀ ਸਾਨੂੰ ਸਮਝਾਉਂਦੇ ਨੇ, ਔਧ ਘਟੇ ਦਿਨ ਸੋ ਰੈਣਾ ਰੇ, ਮਨ ਗੁਰ ਮਿਲੇ ਕਾਜ ਸਵਾਰੇ। ਰੋਜ਼ ਹੀ ਦਿਨ ਚੜ੍ਹਦਾ ਹੈ ਤੇ ਰਾਤ ਪੈਂਦੀ ਹੈ। ਸਮਾਂ ਬਹੁਤ ਹੀ ਤੇਜ਼ੀ ਨਾਲ ਨਿਕਲਦਾ ਜਾ ਰਿਹਾ ਹੈ। ਜੇਕਰ ਅਸੀਂ ਇਹ ਸਮਾਂ ਹੁਣ ਨਾ ਸਾਂਭਿਆ ਤਾਂ ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੋਵੇਗਾ। ਅਸੀਂ ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਕੇ ਪਰਮੇਸ਼ਵਰ ਦੇ ਵਿੱਚ ਸਮਾਉਣਾ ਸੀ। ਇਸੇ ਕਰਕੇ ਸਾਨੂੰ ਇਹ ਮਾਨਸ ਦੇਹੀ ਮਿਲੀ ਸੀ। ਪਰ ਆਪਾਂ ਸਭ ਤੋਂ ਜ਼ਰੂਰੀ ਕੰਮ ਛੱਡ ਕੇ ਬਾਕੀ ਕੰਮਾਂ ਵਿੱਚ ਇੰਨੇ ਬਿਜ਼ੀ ਹੋ ਗਏ ਹਾਂ ਕਿ ਸਾਨੂੰ ਇਹ ਜ਼ਰੂਰੀ ਕੰਮ ਯਾਦ ਹੀ ਨਹੀਂ ਰਿਹਾ। ਸੋ ਆਪਾਂ ਉਸ ਗੁਰ ਨਾਲ, ਭਾਵ ਉਸ ਵਿਧੀ ਨਾਲ ਆਪਣੇ ਕਾਜ ਸਵਾਰ ਸਕਦੇ ਹਾਂ। ਆਪਾਂ ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਸਕਦੇ ਹਾਂ। ਆਪਾਂ ਸਦੀਵੀਂ ਪਰਮੇਸ਼ਵਰ ਨੂੰ ਇਹਨਾਂ ਅੱਖਾਂ ਨਾਲ ਸਾਹਮਣੇ ਦੇਖ ਸਕਦੇ ਹਾਂ। ਸੋ ਪਿਆਰਿਓ, ਸੰਸਾਰਿਕ ਕੰਮ ਤੇ ਚੱਲਦੇ ਰਹਿਣਗੇ, ਪਰ ਇਹ ਜ਼ਰੂਰੀ ਕੰਮ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।